ਲਗਭਗ 12 ਕੇ ਲੱਖ ਰੁਪਏ ਦੇ ਇੱਕ ਤਕਰੀਬ ਕੀਮਤ ਤਰਪੀਆ ਜਿਹੜਾ ਇਹਦੇ ਉੱਪਰ ਲੱਗਣਾ ਤੇ ਜੋ ਇਹਦਾ ਸੁਨਿਦਰੀਕਰਨ ਆ ਉਹ ਬੜਾ ਕੀਤਾ ਜਾ ਰਿਹਾ ਤੇ ਬਾਬਾ ਜੀ ਉਹਨਾਂ ਦੇ ਹੱਥੋਂ ਅੱਜ ਇਹਦਾ ਨੀਤ ਪੁਰਖਾਇਆ ਤੇ ਬਹੁਤ ਜਲਦੀ ਜਿਨੀ ਸਾਡੀ ਇਹ ਕੌਮਾ ਬਣ ਕੇ ਤਿਆਰ ਹੋ ਜੀ ਆ ਇੱਕ ਜਿਹੜਾ ਚਰਨ ਕਮੇ ਰੋਡ ਹੈਗਾ ਆ ਚਰਪਚੌਂਕ ਤੋਂ ਲੈ ਕੇ ਗੋਟਵਾਰਾ ਸਾਮ ਤੱਕ ਰੋਡ ਹੈ ਤੇ ਉਹਦਾ ਟੈਂਡਰ ਕੰਮ ਤੇ ਲੱਗ ਗਿਆ ਬਹੁਤ ਸਿਤੀ ਐਸਟੀਮੇਟ ਲਾਉਣ ਨੂੰ ਕਹਿੰਦਾ ਜੀ ਸ਼ਾਇਦ ਲੱਗ ਵੀ ਗਿਆ ਹੋਵੇ ਉਹ ਨਾਲ ਦੀ ਨਾਲ ਆਪਾਂ ਤਿਆਰੀ ਕਰਵਾਉਣੀ ਹੈ ਉਹਦੀ ਸਾਨੂੰ ਇਹ ਆ ਵੀ ਜਿੰਨੀ ਵੀ ਛੇਤੀ ਤੁਹਾਨੂੰ ਪਤਾ ਮੇਨ ਕਾਰਨ ਹੈ ਕਿ ਵੀ ਸੜਕ ਉੱਤੇ ਖਰਾਬਤਾ ਹੁੰਦੀ ਹੈ ਉੱਤੇ ਜਿਹੜਾ ਬਰਸਾਤ ਦਾ ਪਾਣੀ ਹੈ ਉਹਦੀ ਮਾਰ ਵੱਡੀ ਮਾਰ ਪੈਂਦੀ ਹੈ ਤੇ ਇਸ ਕਰਕੇ ਸੀ ਉਹ ਨੂੰ ਹੋਰ ਜਿਹੜਾ ਬਣਾ ਰਹੇ ਆ ਸਾਰਾ ਇੰਟਰਲੌਕ ਦਾ ਬਣਾ ਕੇ ਇਹ ਤਾਂ ਜੋ ਜੋ ਪਾਣੀ ਆ ਪਾਣੀ ਦਾ ਵੀ ਠੀਕ ਪ੍ਰਬੰਧ ਕਰੂਗੇ ਵੀ ਤਾਂ ਕੋਈ ਦਿੱਕਤ ਨਾ ਆਵੇ ਤੇ ਬਹੁਤ ਛੇਤੀ ਇਹਨੂੰ ਅਸੀਂ ਤਿਆਰ ਕਰਵਾ ਦਵਾਂਗੇ ਇਹ ਸਾਰੇ ਚੌਂਕ ਦਾ 1 ਲੱਖ ਹੈਗਾ ਜਿਹਦਾ 12 ਲੱਖ ਰੁਪਏ ਦੇ ਲਗਭਗ ਰੁਪਏ ਜਿਹਦਾ ਵੀ ਪਰ ਰੰਗੜਾ ਤੇ ਉਹ ਸ਼ੁਰੂਆਤ ਹੋ ਚੁੱਕੀ ਹੈ ਉਹਦੀ ਤੇ ਛੇਤੀ ਪੂਰਾ ਹੋ ਜਾਊਗਾ ਇਹ ਸਰੀ ਜੋੰਗ ਤੋਂ ਲਾਵਾ ਹੋਰ ਤੋਂਗ ਦਾ ਵੀ ਕੋਈ ਸੁੰਦਰੀ ਕਰਨ ਲੱਗੇ ਹਾਂ ਜੀ ਤੁਹਾਨੂੰ ਪਤਾ ਹੈ ਸਾਰੀ ਮੈਂ ਮੁਬਾਰਕਬਾਦ ਨਾਲ ਸਾਰੇ ਚੀਜ਼ ਨੂੰ ਜਿੱਦਿ ਟੰਬਲਾ ਵੀ ਚਲੋ ਚਲੀ ਗਏ ਨੇ ਤੇ ਹੁਣ ਜਿੱਦੇ ਇਹ ਇਹਨਾਂ ਨੇ ਆਪਦਾ ਸੰਭਾਲਿਆ ਤੇ ਸਭ ਤੋਂ ਵੱਡੀ ਮਾਨ ਵਾਲੀ ਗੱਲ ਆ ਵੀ ਚਾਹੇ ਦੂਜੀ ਸਿਆਸੀ ਪਾਰਟੀਆਂ ਦੇ ਵਿੰਦ ਨੇ ਬੜਾ ਮਿਲ ਕੇ ਕੰਮ ਕਰਨ ਲੱਗੇ ਨੇ ਮੈਂ ਮਾਣ ਨਾਲ ਕਹਿ ਸਕਦਾ ਵੀ ਕੋਈ ਪੱਖਪਾਤ ਨਹੀਂ ਕਰਦੇ ਆਪਸੇ ਸਾਰੇ ਲੜਕੇ ਕੰਮ ਕਰਦੇ ਨੇ ਤੇ ਹੋਣਾ ਵੀ ਇਹੀ ਚਾਹੀਦਾ ਚਲੋ ਵੋਟਾਂ ਦੇ ਟਾਈਮ ਵੋਟਾਂ ਵਾਲੀ ਸਿਆਸਤ ਜਿਹੜੀ ਜਲਦੀ ਆ ਪਰ ਜਦੋਂ ਕੰਮਾਂ-ਕਾਮ ਦੇ ਵਿੱਚ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ ਅਸੀਂ ਜਿੰਨੇ ਬਾਕੀ ਦੂਜੀਆਂ ਪਾਰਟੀਆਂ ਦੇ ਨੁਮਾਇੰਦੇ ਨੇ ਉਹਨਾਂ ਨੂੰ ਨਾਲ ਵਿੱਚ ਲੈ ਕੇ ਸਾਰਾ ਰਲ ਕੇ ਕੰਮ ਕਰਨ ਲੱਗੇ ਨੇ ਇੱਕ ਪਾਈਚਾਰ ਸਾਂਝਾ ਸਭ ਲਈ ਯਤਨ ਦੇ ਵਿੱਚ ਚਾਰਾ ਇੱਕ ਹਾੜਾ ਰੋਡ ਤੇ ਬਾਬਾ ਸਾਹਿਬ ਦਾ ਹੋ ਗਿਆ ਜਿਹੜਾ ਕੰਮ ਕਰਦਾ ਜਿਹੜਾ ਤੱਕ ਹੋਇਆ ਨਹੀਂ ਉਹਦੇ ਬਾਰੇ ਤੁਹਾਡਾ ਦੇਖੋ ਤੁਸੀਂ ਧਿਆਨ ਚ ਲਿਆਂਦੀ ਹੈ ਤੇ ਉਹ ਨਾਲ ਬੈਠ ਕੇ ਜੋ ਵੀ ਆਪਾਂ ਨਾਲ ਨਾਲ ਉਹਦੇ ਬਾਰੇ ਵੀ ਗੱਲ ਕਰੂਗੇ ਜੋ ਜੋ ਸਾਨੂੰ ਪਤਾ ਲੱਗੀਆਂ ਦਾ ਜੋ ਜੋ ਸਾਡੇ ਧਿਆਨ ਚ ਉਹ ਮੰਗਾਂ ਜੋ ਸ਼ਹਿਰ ਦੇ ਲਈ ਜ਼ਰੂਰੀ ਨੇ ਅਸੀਂ ਨਾਲ ਦੀ ਨਾਲ ਸਾਰੀ ਇਹ ਜਿਹੜੀ ਕਮੇਟੀ ਇਹ ਸਾਰੀ ਪੂਰਾ ਕਰ ਰਹੀ ਹੈ ਤੇ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਮਾ ਇਹ ਨੂੰ ਛੋਟਾ ਨਹੀਂ ਕੀਤਾ ਜਾ ਰਿਹਾ ਇਹਨੂੰ ਬਿਲਕੁਲ ਥੋੜਾ ਗਲਾਈ 'ਚ ਲਾਵਾਂਗੇ ਤੇ ਇਹਨੂੰ ਬਹੁਤ ਹੀ ਸੋਹਣਾ ਬਹੁਤ ਹੀ ਸਟੀਕਾ ਔਰ ਜੋ ਖਾਲਸਾ ਹੀ ਇੱਕ ਦਿੱਖ ਚਾਹੀਦੀ ਆ ਉਹ ਇਹਨੂੰ ਦੇਣ ਜਾ ਰਹੇ ਆ ਇਹਦਾ ਕੰਮ ਅੱਜ ਸਾਡੇ ਸਾਰੇ ਮਹਾਪੁਰਸ਼ਾਂ ਨੇ ਆਪਣੇ ਹੱਥੀਂ ਨਹੀਂ ਬਿਛਰੇ ਦਾ ਰੱਖਤਾ ਸੋ ਅੱਜ ਇਹਦਾ ਜੋ ਕੰਮ ਸੀਗਾ ਇਹ ਅਸੀਂ ਸ਼ੁਰੂ ਕਰਦੇ ਆ ਤੇ ਹੋਰ ਕੀ ਉਪਰਾਲੇ ਕੀਤੇ ਜਾ ਰਹੇ ਤੁਹਾਡੇ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਆ ਵੀ ਸ਼ਹਿਰ ਦੀ ਦੇਖਣ ਨੂੰ ਸੁੰਦਰ ਬਣਾਇਆ ਜਾਵੇ ਹੋਰ ਇਸ ਤਰ੍ਹਾਂ ਦੇ ਕੀ ਉਪਰਾਲੇ ਕੀਤੇ ਜਾ ਰਹੇ ਸ਼ਹਿਰ ਲਗਾਤਾਰ ਜੇ ਮੈਂ કહਾਂ ਵੀ ਕਿੰਨੇ ਕੰਮ ਕਰਨੇ ਆ ਮੈਂ ਦਰਸਾ ਨਹੀਂ ਸਕਦਾ ਕਿਉਂਕਿ ਉਹ ਮੇਰਾ ਜज्बाਵਾ ਗੁਰੂ ਦਾ ਅਸ਼ੀਰਵਾਦ ਆ ਸੋ ਮਨ ਦੇ ਵਿੱਚ ਜੋ ਇੱਕ ਗੱਲ ਲੈ ਕੇ ਚੱਲੇ ਆ ਵੀ ਗੁਰੂ ਮਨ ਦੇ ਵਿੱਚ ਇੱਕ ਲੈ ਕੇ ਚੱਲੇ ਆ ਕਿ ਅਸੀਂ ਵੀ ਅਸੀਂ ਗੁਰੂ ਦੀ ਨਗਰੀ ਨੂੰ ਗੁਰੂ ਦੀ ਨਗਰੀ ਬਣਾਉਣੀ ਆ ਤੋ ਜੋ ਇਹ ਉਪਰਾਲਾ ਅਸੀਂ ਅੱਜ ਸ਼ੁਰੂ ਕੀਤਾ ਮਾਨ ਜੋ ਹਲਕਾ ਵਿਧਾਇਕ ਦੀ ਰਹਿਨਮਾਈ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮਾਛੀਵਾੜਾ ਸਾਹਿਬ ਨੂੰ ਅਸੀਂ ਇਤਿਹਾਸਕ ਨਗਰੀ ਜੋ ਇਹ ਕਹੀ ਜਾਂਦੀ ਆ ਤਾਂ ਅਸੀਂ ਇਹਨੂੰ ਬਿਲਕੁਲ ਇਤਿਹਾਸਕ ਨਗਰੀ ਬਣਾਵਾਂਗੇ ਗੁਰੂ ਘਰ ਦੇ ਕੋਲ ਜਾਂਦੀ ਰਾਹ ਨੂੰ ਬਣਾਉਣਾ ਉੱਥੇ ਅਸੀਂ ਲਾਈਟਾਂ ਲਾਉਣੀਆਂ ਨੇ ਜਿਵੇਂ ਕਿ ਹੈਰੀਟੇਜ ਲਾਈਟਾਂ ਤੁਸੀਂ ਦੇਖਿਆ ਚਮਕੌਰ ਸਾਹਿਬ ਲੱਗੀਆਂ ਨੇ ਕਲਰਡ ਉੱਥੇ ਅਸੀਂ ਟਾਇਲ ਲਾ ਕੇ ਇੰਟਰਲੌਕ ਲਾਵਾਂਗੇ ਸੌਣ ਵਾਲੇ ਦਿਨਾਂ ਵਿੱਚ ਸ਼ਹਿਰ ਦੀ ਦੇਖ ਬਰਲੇ ਜਿਵੇਂ ਕੋਈ ਕਦਰ ਕੋਈ ਕਦਰ ਨਹੀਂ ਜਾਈ ਇਹ ਚੌਕ ਦੀ ਦੇਖ ਕਿਸ ਤਰ੍ਹਾਂ ਦੀ ਹੋਊਗੀ ਕੀ ਇਸ ਚੌਕ ਦੀ ਦੇਖ ਇੱਕ ਬਲਖਣੀ ਹੋਊਗੀ ਜੀ ਜਿਹੜਾ ਤੁਸੀਂ ਦੇਖ ਰਹੇ ਹੋ ਅੱਜ ਮੂਰਤ ਕੀਤਾ ਪ੍ਰਾਣੀ ਇੱਟਾਂ ਦਾ ਇੱਕ ਛੋਟਾ ਗੇਟ ਬਣੂਗਾ ਗੇਟ ਦੇ ਉੱਪਰ ਖੰਡਾ ਸਾਹਿਬ ਰੱਖਾਂਗੇ ਉਹਨੂੰ ਸ਼ੀਸ਼ੇ ਨਾਲ ਕਵਰ ਕਰਾਂਗੇ ਸਾਈਡਾਂ ਤੇ ਫੁਆਰੇ ਲਾਵਾਂਗੇ ਔਰ ਲਾਈਟਾਂ ਲੱਗਣਗੀਆਂ ਤੁਸੀਂ ਤਿਆਰ ਹੋ ਲੈਣ ਤੋਂ ਤੁਸੀਂ ਆਪ ਕਹੋਗੇ ਕਿ ਹਾਂ ਮਾਛੀਵਾੜੇ ਸਾਹਿਬ ਵਰਗਾ ਚੌਕ ਕਿਤੇ ਵੀ ਚੌਕ ਨੂੰ ਕਿੰਨੇ ਕਸਮੇ ਦੇ ਵਿੱਚ ਤਿਆਰ ਇਹ ਮੇਰੇ ਖਿਆਲ ਦੋ ਤੋਂ 22 ਮਹੀਨੇ ਦੋ ਮਹੀਨੇ ਦਾ ਆਰਾਮ ਨਾਲ ਲੱਗਣਗੇ ਕੋਈ ਛੋਟੀ ਇੱਟ ਦਾ ਕੰਮ ਆ ਤੁਸੀਂ ਦੇਖ ਰਹੇ ਹੋ ਜਿੰਨਾ ਸਾਈਡਾਂ ਤੋਂ ਬਾਹਰੋਂ ਗੋਲ ਚੌਕ ਆ ਅਸੀਂ ਇਹਨੂੰ ਵੀ ਛੋਟੀ ਇੱਟ ਲਾ ਕੇ ਇਹਨੂੰ ਵੀ ਛੋਟੀ ਇੱਟ ਲਾ ਕੇ ਅਸੀਂ ਇੱਕ ਪ੍ਰਾਪਰਤਨ ਇਤਿਹਾਸ ਆ ਜੋ ਸਾਡਾ ਛੋਟੀਆਂ ਇੱਟਾਂ ਦੇ ਨਾਲ ਅਸੀਂ ਉਹਨੂੰ ਬਿਲਕੁਲ ਜਿੰਦਾ ਰੱਖਾਂਗੇ ਸੋ ਚੌਕ ਨੂੰ ਬਹੁਤ ਸੋਹਣਾ ਚੌਕ ਬਣਾਵਾਂਗੇ ਇਸ ਤੋਂ ਇਲਾਵਾ ਹੋਰ ਚੌਕ ਵੀ ਕੋਈ ਕਰੋਗੇ ਸਭ ਤੋਂ ਪਹਿਲਾਂ ਤਾਂ ਜੋ ਸਾਡੀ ਐਂਟ੍ਰੈਂਸ ਆ ਜੋ ਸਾਡਾ ਖ ਖਾਲਸਾ ਚੌਂਕ ਨੂੰ ਅਸੀਂ ਬਣਾਉਣ ਤੋਂ ਬਾਅਦ ਹੋਰ ਬਹੁਤ ਕੰਮ ਨੇ ਤੇ ਪ੍ਰਮਾਤਮਾ ਨੇ ਜੀ ਇਸੇ ਤਰ੍ਹਾਂ ਹਿੰਮਤ ਬਖਸ਼ੀ ਤਾਂ ਆਉਣ ਵਾਲੇ ਦਿਨਾਂ ਵਿੱਚ ਹੋਰ ਚੌਂਕਾਂ ਨੂੰ ਵੀ ਸੋਨਾ ਬਣਾਵਾਂਗੇ ਸਾੜਾ ਰੋਡ ਤੇ ਬਾਬਾ ਸਾਹਿਬ ਚੌਂਕ ਵੀ ਆ ਜੀ ਬਿਲਕੁਲ ਉਹਦੇ ਬਾਰੇ ਅਸੀਂ ਤਜਵੀਜ਼ ਤਿਆਰ ਕਰ ਚੁੱਕੇ ਆ ਜੀ ਆਉਣ ਵਾਲੀ ਮੀਟਿੰਗ ਦੇ ਵਿੱਚ ਪਾਸ ਕਰਕੇ ਉਹਨੂੰ ਚੌਂਕ ਨੂੰ ਵੱਡਾ ਕਰਾਂਗੇ ਔਰ ਜਿਸ ਤਰ੍ਹਾਂ ਅਸੀਂ ਇਸ ਚੌਂਕ ਨੂੰ ਸੋਨਾ ਬਣਾਣਾ ਉਸੇ ਤਰ੍ਹਾਂ ਉਸੇ ਚੌਂਕ ਨੂੰ ਵੀ ਬਣਾਵਾਂਗੇ ਕੋਈ ਹੁਣ ਸ਼ਹਿਰ ਨਿਵਾਸੀ ਕੋਈ ਮੀਨ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ ਕਿ ਅਸੀਂ ਜਿਵੇਂ ਬੂਟੇ ਲਗਾ ਰਹੇ ਹਾਂ ਰੋਜ਼ 2-4 ਬੂਟੇ ਸ਼ਰਾਰਤੀ ਲੋਕ ਤੋੜ ਦਿੰਦੇ ਨੇ ਸਹੀ ਬੇਨਤੀ ਕਰਦੇ ਆ ਵੀ ਸਾਨੂੰ ਵੀਡੀਓ ਭੇਜਣ ਨਾਲੋਂ ਉਹਨਾਂ ਨੂੰ ਜਰੂਰ ਰੋਕੋ ਸ਼ਹਿਰ ਨੂੰ ਸਾਫ਼ ਰੱਖੋ ਫੇਰ ਮੈਂ ਇੱਕ ਬੇਨਤੀ ਕਰੂੰਗਾ ਕਿ ਜੋ ਸਾਡੇ ਕੂੜੇ ਵਾਲੇ ਨੇ ਉਹਨਾਂ ਨਾਲ ਸਹਿਯੋਗ ਜਰੂਰ ਕਰੋ ਕਿਉਂਕਿ ਸ਼ਹਿਰ ਨੂੰ ਚਲਾਉਣ ਦੇ ਵਿੱਚ ਸਾਡੇ ਨਾਲ-ਨਾਲ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਸੌਣ ਵਾਲੇ ਦਿਨਾਂ ਦੇ ਵਿੱਚ ਬੇਨਤੀ ਕਰਦੇ ਆ ਕਿ ਸਾਡਾ ਸਹਿਯੋਗ ਦਿਓ ਸ਼ਹਿਰ ਨੂੰ ਹੋਰ ਸੁੰਦਰ ਬਣਾਇਆ ਜੀ ਮਰਦਾਨੀ ਪਾਰਕਿੰਗਾਂ ਨੂੰ ਲੈ ਕੇ ਵੀ ਤੁਸੀਂ ਕੁਝ ਜਗ੍ਹਾ ਖਾਲੀ ਕਰਵਾਈਆਂ ਜੀ ਜਾਂ ਇੱਥੇ ਹਮੇਸ਼ਾ ਉਹ ਬਿਲਕੁਲ ਬਿਲਕੁਲ ਨਾ ਜੀ ਉਹ ਥੋੜਾ ਜਿਹਾ ਸਾਡੀ ਸੀ ਵੀ ਚੌਂਕ ਨੂੰ ਜੇ ਅਸੀਂ ਕਹਾਂ ਮੁੱਦਰ ਕੰਮ ਸ਼ੁਰੂ ਕਰਤਾ ਸਾਨੂੰ ਦਿੱਕਤ ਨਾ ਆ ਜਵੇ ਜਿਵੇਂ ਸ਼ਹਿਰ ਦਾ ਚੌਂਕ ਸੋਨਾ ਬਣਨਾ ਤੇ ਤੁਸੀਂ ਦੇਖਿਓ ਸੀ ਸਾਰਾ ਪਾਸਾ ਸਾਫ਼ ਕਰਵਾ ਲਿਆ ਇੱਕ ਪ੍ਰਧਾਨ ਜੀ ਹੋਰ ਹੁਣ ਤਿਹਾੜ ਸ਼ੁਰੂ ਹੋ ਰਹੇ ਆ ਸ਼ਹਿਰ ਦੇ ਵਿੱਚ ਜ਼ਿਆਦਾਤਰ ਭੀੜ ਇਕੱਠੀ ਹੋ ਜਾਂਦੀ ਹੈ ਤੇ ਗੱਡੀਆਂ ਲਈ ਹੁਣ ਪ੍ਰਬੰਧ ਕਿਤੇ ਜਾਣਗੇ ਅਸੀਂ ਬਿਲਕੁਲ ਜੀ ਅਸੀਂ ਬਿਲਕੁਲ ਹੁਣ ਤਿਹਾੜਾਂ ਦੇ ਮੱਦੇ ਨਜ਼ਰ ਬਾਜ਼ਾਰ ਵਾਲਿਆਂ ਨਾਲ ਮੀਟਿੰਗ ਕਰਕੇ ਆਰਜੀ ਤੌਰ ਤੇ ਪਾਰਕਿੰਗ ਜੋ ਚਲਾ ਦਾਂਗੇ ਜੋ ਕਿ ਫ੍ਰੀ ਚੱਲੂਗੀ ਦੇਖੋ ਹੁਣ ਤਿਹਾੜਾਂ ਦੇ ਸੀਜ਼ਨ ਆ ਬਾਜ਼ਾਰ ਦੁਕਾਨਦਾਰਾਂ ਨੇ ਵੀ ਮਾੜਾ ਮੋਟਾ ਸਮਾਨ ਬਾਹਰ ਲਾਉਂਦੇ ਤਿਹਾਰਾਂ ਦੇ ਸੀਜ਼ਨ 'ਚ ਅਸੀਂ ਆਪਣੇ ਭਾਈਚਾਰੇ ਨੂੰ ਤੰਗ ਨਹੀਂ ਕਰ ਸਕਦੇ ਕਿਉਂਕਿ ਇਹੀ 5-7 ਦਿਨ ਹੁੰਦੇ ਆ ਕੰਮ ਦੇ ਇਹਦਾ ਇਹ ਮਤਲਬ ਨਹੀਂ ਕਿ ਅਸੀਂ ਉਹਨਾਂ ਨੂੰ ਇਹ ਕਹਾਂ ਕਿ ਤੁਸੀਂ ਸਮਾਨ ਬਾਹਰ ਕੱਢੋ ਜਦੋਂ ਤਿਹਾਰ ਨੇ 2-3 ਦਿਨ ਮਜਬੂਰੀ ਆ ਅਸੀਂ ਉਹਨਾਂ ਦਿਨਾਂ ਨੂੰ ਸਮਝਦੇ ਆ ਸੋ ਅਸੀਂ ਥੋੜੇ ਦਿਨਾਂ ਚ ਚੌਂਕ ਦੀ ਤਿਆਰੀ ਦੇ ਨਾਲ-ਨਾਲ ਬਿਲਕੁਲ ਆਰਦੀ ਪਾਰਕਿੰਗ ਚਲਵਾਵਾਂਗੇ ਤਿਹਾਰਾਂ ਦੇ ਦਿਨਾਂ 'ਚ ਲੀ ਪੱਟੀ ਦੇ ਵੀ ਥੋੜਾ ਤੁਹਾਡਾ ਖੌਫ ਖਾਤਮ ਹੋ ਗਿਆ ਤੇ ਕਹਿਣਾ ਮਤਲਬ ਵੀ ਰੇੜੀ ਫੜੀਆਂ ਵਾਲੇ ਅੰਦਰ ਚੱਲ ਜਾਂਦੇ ਉਹਦੇ ਮੇਰਾ ਖਿਆਲ ਆ ਵੀ ਤੁਸੀਂ ਸ਼ਾਮ ਨੂੰ ਕਿਹੜਾ ਲਾਉਂਗੇ ਤਾਂ ਪੀਲੀ ਪੱਟੀ ਦਾ ਖੌਫ ਤਾਂ ਮੇਰਾ خیال ਜਿੰਨਾ ਚਿਰ ਮੈਂ ਕੁਰਸੀ ਤੇ ਬੈਠੂ ਐਦਾਂ ਹੀ ਰਹੂਗਾ ਹੁਣ ਜਿਹੜੇ ਰੇੜੀਆਂ ਵਾਲੇ ਕੋਈ ਘੁੰਮ ਕੇ ਆ ਜਾਂਦੇ ਨੇ ਕੁਝ ਬੰਦੇ ਨੇ ਜਿਨ੍ਹਾਂ ਨੂੰ ਐ ਲੱਗਦਾ ਕਿ ਅਸੀਂ ਪਤਾ ਨਹੀਂ ਕਿਹਦੇ ਲਈ ਕੰਮ ਕਰ ਰਹੇ ਹਾਂ ਸੋ ਸਾਡੀ ਅੱਜ ਵੀ ਟੀਮ ਉੱਥੇ ਖੜੀ ਆ ਅਸੀਂ ਰੋਜ਼ ਤਕਰੀਬਨ ਕੁਛ ਨਾ ਕੋਈ ਸਮਾਨ ਚੱਕ ਕੇ ਲਿਆਉਂਦੇ ਆ ਔਰ ਜੁਰਮਾਨਾ ਕਰਕੇ ਛੱਡਦੇ ਆ ਸੋ ਸਭ ਨੂੰ ਬੇਨਤੀ ਆ ਇਹ ਪੀਲੀ ਪੱਟੀ ਕੋਈ ਸਾਡੀ ਦਹਿਸ਼ਤ ਨਹੀਂ ਇਹ ਤੁਹਾਡੇ ਸਹੂਲਤਾਂ ਲਈ ਲਾਈ ਆ ਦੇਖੋ ਮਾਛੀਵਾੜਾ ਉਹੀ ਵੇਚਾਰਾ ਹਾਂ ਦਾਗ ਵੀ ਵੱਧ ਚੁੱਕਿਆ ਲੋਕ ਸਮਰਾਲੇ ਦਰਾਹੇ ਜਾਣ ਵਾਲੇ ਸਮਾਨ ਲੋਕਲ ਬਾਜ਼ਾਰ ਤੋਂ ਲੈਣ ਲੱਗੇ ਤੋ ਬੇਨਤੀ ਕਰਾਂਗੇ ਸਾਡਾ ਸਹਿਯੋਗ ਕਰੇ